Nabha ਦੇ ਰੋਟੀ ਪੁਲ ਨਜ਼ਦੀਕ, ਜਿਸ ਨੂੰ ਨਸ਼ੇ ਦੀ ਹੱਬ ਵੀ ਕਿਹਾ ਜਾਂਦਾ, ਭਾਰੀ ਪੁਲਿਸ ਫੋਰਸ ਦੇ ਵੱਲੋਂ ਘਰਾਂ ਦੀ ਚੈਕਿੰਗ ਕੀਤੀ ਗਈ ਹੈ। ਚੈਕਿੰਗ ਦੇ ਦੌਰਾਨ ਕਾਫੀ ਮਾਤਰਾ ਦੇ ਵਿੱਚ ਉਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਦਿਖਾਈ ਦਿੱਤੇ ਨੇ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਸਨ, ਪਰ ਪੁਲਿਸ ਨੇ ਪੌੜੀਆਂ ਲਗਾ ਕੇ ਉਹਨਾਂ ਦੇ ਘਰਾਂ ਦੇ ਵਿੱਚ ਐਂਟਰੀ ਕਰ ਦਿੱਤੀ। ਐਸਪੀ ਹੈੱਡਕੁਆਟਰ ਹਰਵੰਤ ਕੌਰ, ਡੀਐਸਪੀ nabha ਮਨਦੀਪ ਕੌਰ ਦੀ ਅਗਵਾਈ ਦੇ ਵਿੱਚ ਇਹ ਸਰਚ ਅਭਿਆਨ ਚਲਾਇਆ ਗਿਆ ਤੇ ਐਸਪੀ ਹੈੱਡਕੁਆਟਰ ਅਤੇ ਡੀਐਸਪੀ nabha ਨੇ ਗੱਲਬਾਤ ਕਰਦੇ ਹੋਏ ਕੀ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਜਿਹੜੀ ਆ ਰੋਜ਼ ਨਿਗਰਾਨੀ ਰੱਖੀ ਜਾ ਰਹੀ ਹੈ ਸਾਡੇ ਵੱਲੋਂ, ਤੇ ਪੁਲਿਸ ਜਿਵੇਂ ਸਿਵਲ ਕੱਪੜਿਆਂ 'ਚ ਵੀ ਇੱਥੇ ਅਸੀਂ ਨਾਕੇਬੰਦੀ ਕੀਤੀ ਹੋਈ ਆ ਤੇ ਵੈਸੇ ਵੀ ਨਾਕਾਬੰਦੀ ਕੀਤੀ ਹੋਈ ਆ। ਤਾਂ ਹੁਣ ਅਸੀਂ ਸਾਡਾ ਹੈਗਾ ਵੀ ਇਹਨਾਂ ਨੂੰ ਪ੍ਰੋਪਰ ਇਹਨਾਂ ਤੇ ਜਿਹੜੇ ਇੱਥੇ ਬੱਚੇ ਵੀ ਆਉਂਦੇ ਨੇ, ਉਹਨਾਂ ਨੂੰ ਅਵੇਅਰ ਕੀਤਾ ਜਾਵੇ, ਤੇ ਬਾਕੀ ਜਿਹੜੇ ਪਿੰਡਾਂ ਦੇ ਵਿੱਚ ਵੀ ਅਸੀਂ ਕਰ ਰਹੇ ਹਾਂ, ਅਵੇਅਰਨੈਸ ਕੈਂਪ ਲਾ ਰਹੇ ਹਾਂ, ਤੇ ਅਸੀਂ ਮਤਲਬ ਬਹੁਤ ਜਲਦੀ ਹੀ ਅਸੀਂ ਇਸ ਉੱਪਰ ਨੱਥ ਪਾਵਾਂਗੇ।
ਤੁਸੀਂ ਆਪ ਹੀ ਦੇਖੋਗੇ, ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਘਰ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਆ, ਜਿਨ੍ਹਾਂ ਦੇ ਸਾਰਿਆਂ ਦੇ ਘਰਾਂ ਦੇ ਉੱਪਰ ਜਿਹੜੇ ਤੋੜੇ ਜਾਣਗੇ। ਇਹ ਇੱਕ ਵਧੀਆ ਮੈਸੇਜ ਜਾਊਗਾ ਆਉਣ ਵਾਲੇ ਟਾਈਮ ਦੇ ਵਿੱਚ, ਜਿਹੜੇ ਨਵੇਂ-ਨਵੇਂ ਨੌਜਵਾਨ ਇਸ ਕੰਮ ਦੇ ਵਿੱਚ ਆ ਰਹੇ ਆ, ਉਹਨਾਂ ਨੂੰ ਵੀ ਇੱਕ ਸੇਧ ਮਿਲੂਗੀ ਵੀ ਸਾਡੇ ਵੀ ਕੱਲ ਨੂੰ ਘਰ ਜਿਹੜੇ ਢੱਟ ਸਕਦੇ ਆ। ਆਈਸੀ ਲਿਸਟ ਉਦੋਂ ਹੀ ਬਣਾ ਲਈ ਸੀ ਵੀ ਕਿਹੜੇ-ਕਿਹੜੇ ਇਸ ਕੰਮ ਦੇ ਵਿੱਚ ਹੈਗੇ, ਇਸ ਧੰਦੇ ਦੇ ਵਿੱਚ ਹੈਗੇ ਆ। ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਿੱਧੀ ਵਾਰਨਿੰਗ ਹੈਗੀ ਆ ਵੀ ਜਾਂ ਤੇ ਉਹ ਆਪਣਾ ਇਹ ਕੰਮ ਛੱਡ ਦੇਣ ਜਾਂ ਫਿਰ ਇਸ ਇਲਾਕੇ ਤੋਂ ਇੱਥੋਂ ਚਲੇ ਜਾਣ।
ਹੁਣ ਸਖਤਾਈ ਬਹੁਤ ਕਰ ਰਹੀ ਹੈ ਜੀ ਇਹ। ਹਾਂਜੀ, ਸਖਤਾਈ ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ ਜੀ। ਜਿਹੜਾ ਨਸ਼ਾ ਪੱਤਾ ਹੈ ਬੰਦ ਹੋਣਾ ਚਾਹੀਦਾ, ਕਿ ਹੁਣ ਇੰਨੀ ਬੱਚੇ ਮਰ ਰਹੇ ਨੇ ਜਿਹਨੇ ਮਾਂ ਬਾਪਾਂ ਦੇ ਇਕੱਲੇ ਇਕੱਲੇ ਪੁੱਤ ਨੇ ਜੀ, ਬਹੁਤ ਮਾੜੀ ਗੱਲ ਹੈ ਜੀ। ਇਹਨੂੰ ਛੱਡਣਾ ਚਾਹੀਦਾ ਹੁਣ। ਹਾਂਜੀ।
ਹਾਂ, ਦੇਖੋ, ਸਖਤੀ ਤਾਂ ਕਰ ਰਹੀ ਹੈ, ਪਰ ਇਹਦੇ ਵਿੱਚ ਵੀ ਨਾ ਕਈ ਵਾਰੀ ਜਿਵੇਂ ਬਿਲਡਿੰਗਾਂ ਢਾਹ ਰਹੇ ਨੇ, ਕਈ ਵਾਰੀ ਨਜਾਇਜ਼ ਨਾ ਕਰਨ। ਇਹ ਵੀ ਪੂਰੀ ਇਹਨਾਂ ਨੂੰ ਪੂਰੀ ਜਾਣੀ ਜਾਣਕਾਰੀ ਲੈ ਕੇ ਫੇਰ ਇਹ ਕਦਮ ਚੱਕਣਾ ਚਾਹੀਦਾ। ਕਦਮ ਹੈ ਵਧੀਆ। ਜਿਹੜੇ ਦੇਖੋ ਉਹੀ ਲੋਕਾਂ ਨੂੰ ਮਾਰ ਰਹੇ ਨੇ, ਨਸ਼ੇ ਵੇਚ-ਵੇਚ ਉਹ ਕਰ ਰਹੇ ਨੇ, ਇਹਨਾਂ ਦਾ ਤਾਂ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਉਪਰਾਲਾ ਵਧੀਆ ਸਰਕਾਰ ਬਹੁਤ ਵਧੀਆ।
ਹਾਂ, ਉਪਰਾਲਾ ਠੀਕ ਹੈ ਇਹ। ਜੇ ਇੱਕ ਨੇ ਰੱਖਣਾ, ਉਪਰਾਲਾ ਵਧੀਆ, ਅਸੀਂ ਇਹ ਗੱਲ ਦੇ ਹੱਕ 'ਚ ਹਾਂ।